ਘਰ ਜੋੜ ਕੇ ਰੱਖਣੇ ਪੈਂਦੇ ਦੋ ਦੋ ਥਾਵਾਂ ਤੇ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪਿਓ ਆਪਣੀ ਧੀ ਨੂੰ ਸਹੁਰੇ ਘਰ 8 ਮਹੀਨਿਆਂ ਬਾਅਦ ਮਿਲਣ ਜਾਂਦਾ, ਤਾਂ ਦੇਖੋ ਕਿਵੇਂ ਧੀ ਜਦੋਂ ਆਪਣੇ ਪਿਓ ਨੂੰ ਦੇਖਦੀ ਆ ਤਾਂ ਦੇਖੋ ਕਿਵੇਂ ਨੱਚ ਨੱਚ ਕਮਲੀ ਹੋ ਜਾਂਦੀ ਹੈ, ਜਿਸ ਦੀ ਤੁਸੀਂ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।